ਸੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਗੁਰਪ੍ਰੀਤ ਉੱਥੇ ਜਾ ਕੇ ਫਸ ਗਿਆ ਹੈਗਾ?
ਵੀਡੀਓ ਦੇਖੀ ਤੀ ਵੀਰੇ।
ਅੱਛਾ,
ਹਾਂ, ਵੀਡੀਓ ਦੇਖੀ।
ਇਸ ਤਰ੍ਹਾਂ ਦੇਖਦੇ ਹੈਗੇ ਹੋ, ਗੁਰਪ੍ਰੀਤ ਕਰਨ ਕੀ ਗਿਆ ਸੀਗਾ, ਕੁਝ ਹੈ ਆਈਡੀਆ?
ਨਾ ਵੀਰੇ, ਕੁਛ ਨਹੀਂ ਪਤਾ ਹੈ, ਸੋਨੂੰ ਪਤਾ, ਮੈਨੂੰ ਕੁਛ ਨਹੀਂ ਪਤਾ ਹੁੰਦਾ। ਸਰਪੰਚ ਕੇ ਥਰੂ ਪਤਾ ਲੱਗਾ, ਸਰਪੰਚ ਪਰ ਵੀਡੀਓ ਆਈ ਥੀ, ਫਿਰ ਸਰਪੰਚ ਨੂੰ ਬਤਾਇਆ ਥਾ।
ਉਦੋਂ ਕਹਿੰਦੇ ਪਿੰਡ ਦੇ ਵਿੱਚ ਕਾਫੀ ਖੁਸ਼ੀ ਮਨਾਈ ਸੀਗੀ ਕਿ ਸ਼ਾਇਦ ਕਿ ਬਾਹਰ ਜਾ ਕੇ।
ਹਾਂ, ਉਹ ਹੋਏ ਤੀ, ਸਭ ਨੂੰ ਖੁਸ਼ੀ ਹੋਈ ਤੀ ਪਿੰਡ ਕਿਆਂ ਨੂੰ ਵੀ ਮਾਰੇ ਪਿੰਡ ਦਾ ਲੜਕਾ ਬਾਹਰ ਜਾ ਕੇ ਵੀ ਸਰਕਾਰੀ ਨੌਕਰੀ ਲੈ ਗਿਆ, ਵੀ ਸਭ ਨੂੰ ਗਰਵ ਜਿਹਾ ਹੋਇਆ ਤਾ। ਇਹ ਸਭ ਨੂੰ ਮਾਤਮ ਹੋ ਰਿਹਾ ਵੀ ਬਣ ਕੇ ਗਿਆ। ਵੀ ਮੇਰੇ ਤੇ ਇਹ ਬੇਨਤੀ ਹੈ ਵੀ ਮੇਰਾ ਬੇਟਾ ਵਾਪਿਸ ਆ ਜਾਏ ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਅਕਸਰ ਹੀ ਬਾਹਰ ਜਾਣ ਦੀ ਲਾਲਸਾ ਦੇ ਨਾਲ ਕਈ ਨੌਜਵਾਨ ਜਿਹੜਾ ਹੈਗਾ ਵਿਦੇਸ਼ਾਂ ਲਈ ਕੂਚ ਕਰਦੇ ਨੇ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਜ਼ਰੂਰ ਵਾਇਰਲ ਹੋ ਰਹੀ ਹੈਗੀ ਹੈ ਨੌਜਵਾਨਾਂ ਦੀ, ਜਿਹਦੇ ਵਿੱਚ ਉਸ ਵੀਡੀਓ ਦੇ ਵਿੱਚ ਦੇਖਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਬਾਹਰ ਘੁੰਮਣ ਗਏ ਸੀਗੇ ਨੌਜਵਾਨ, ਸੋ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਨੇ। ਸੋ ਏਜੰਟ ਕਿਸ ਤਰ੍ਹਾਂ ਦੇ ਨਾਲ ਉਹਨੂੰ ਜਿਹੜਾ Ukraine ਲੈ ਜਾਂਦੇ ਨੇ। ਸੋ ਉੱਥੇ ਜਿਹੜਾ ਹੈਗਾ ਇੱਕ ਐਗਰੀਮੈਂਟ ਉਹਨਾਂ ਨਾਲ ਸਾਈਨ ਕੀਤਾ ਕਰਾਇਆ ਜਾਂਦਾ ਉਹਨਾਂ ਤੋਂ ਜ਼ਬਰਦਸਤੀ ਕਿ ਨਹੀਂ ਤਾਂ ਤੁਹਾਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਨਹੀਂ ਤਾਂ ਤੁਸੀਂ ਐਗਰੀਮੈਂਟ ਸਾਈਨ ਕਰੋ, ਨਹੀਂ ਜਿਹੜਾ ਹੈਗਾ ਤੁਹਾਡੇ ਖਿਲਾਫ ਜਿਹੜੀ ਹੈ ਕੋਈ ਕਾਰਵਾਈ ਕੀਤੀ ਜਾਊਗੀ। ਸੋ ਉਹਨਾਂ ਵਿੱਚ ਇੱਕ ਗੁਰਪ੍ਰੀਤ ਨਾਮਕ ਦਾ ਨੌਜਵਾਨ ਵੀ ਉਹਦੇ ਵੀਡੀਓ ਵਿੱਚ ਸ਼ਾਮਿਲ ਹੈਗਾ। ਸੋ ਅਸੀਂ ਉਹਨਾਂ ਦੇ ਘਰੇ ਪਹੁੰਚੇ ਹਾਂ ਪਟਿਆਲਾ ਦੇ ਜ਼ਿਲ੍ਹਾ ਦੇ ਪੈਂਦੇ ਪਿੰਡ ਡਕਾਲਾ ਦੇ ਵਿੱਚ। ਸੋ ਗੁਰਪ੍ਰੀਤ ਦੀ ਮਦਰ ਸਾਡੇ ਨਾਲ ਨੇ, ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰਪ੍ਰੀਤ ਜਿਹੜਾ ਹੈਗਾ ਉਹ ਬਾਹਰ ਕਿਹੜੀ ਕੰਟਰੀ ਗਿਆ ਸੀਗਾ। ਭੈਣ ਜੀ, ਕੀ ਨਾਂ ਹੈ ਤੁਹਾਡਾ?
ਬਲਜਿੰਦਰ ਕੌਰ ਵੀਰੇ।
ਕਿਹੜਾ ਪਿੰਡ ਹੈ ਜੀ ਆਪਣਾ ਇਹ ਜਿਹੜਾ?
ਡਕਾਲਾ।
ਸੋ ਗੁਰਪ੍ਰੀਤ ਤੁਹਾਡਾ ਕਿੰਨੇ ਸਾਲ ਦਾ ਹੈਗਾ? ਸੋ ਕਦੋਂ ਗਿਆ ਸੀ ਗੁਰਪ੍ਰੀਤ?
ਪਹਿਲੇ ਮਹੀਨੇ ਚ ਗਿਆ ਥਾ।
ਕੋਈ ਡੇਟ ਯਾਦ ਹੈ ਜੀ?
ਡੇਟ ਨਹੀਂ ਯਾਦ।
ਗੁਰਪ੍ਰੀਤ ਕਿੰਨਾ ਪੜ੍ਹਿਆ ਸੀ, ਕੀ ਕਰਦਾ ਸੀਗਾ?
10 ਕਰੀ ਹੋਈ ਹੈ ਗੁਰਪ੍ਰੀਤ ਕੀ।
ਅੱਛਾ ਜੀ, ਤੇ ਕੀ ਕਰਦਾ ਸੀਗਾ?
ਹੂੰ। ਉਹ ਪਟਿਆਲਾ ਲੱਗਿਆ ਹੋਇਆ ਤਾਂ ਵਾਈਫਾਈਆਂ ਚ ਵੀਰੇ।
ਅੱਛਾ, ਕਿੰਨੀ ਦੇਰ ਨੌਕਰੀ ਕਰੀ ਹੈ ਜੀ ਗੁਰਪ੍ਰੀਤ?
ਉਹਨੂੰ ਦੋ ਲਾਈ 2-3 ਸਾਲ ਉਸਨੂੰ।
ਜੀ। ਸੋ ਘਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਇੱਕ ਡੈਡੀ ਹੈ, ਇੱਕ ਛੋਟਾ ਲੜਕਾ ਮੇਰਾ, ਚਾਰ ਮੈਂਬਰ ਆ ਮੈਂ ਘਰ 'ਚ। ਹੂੰ।
ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਗੁਰਪ੍ਰੀਤ ਕਰਨ ਕੀ ਗਿਆ ਸੀਗਾ, ਕੁਝ ਹੈ ਆਈਡੀਆ?
ਨਾ ਵੀਰੇ, ਕੁਛ ਨਹੀਂ ਪਤਾ ਹੈ, ਸੋਨੂੰ ਪਤਾ, ਮੈਨੂੰ ਕੁਛ ਨਹੀਂ ਪਤਾ ਹੁੰਦਾ।
ਸੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਗੁਰਪ੍ਰੀਤ ਉੱਥੇ ਜਾ ਕੇ ਫਸ ਗਿਆ ਹੈਗਾ?
ਵੀਡੀਓ ਦੇਖੀ ਤੀ ਵੀਰੇ।
ਅੱਛਾ,
ਹਾਂ, ਵੀਡੀਓ ਦੇਖੀ ਤੀ।
ਵੀਡੀਓ ਕਦੋਂ ਤੁਹਾਨੂੰ ਪਤਾ ਲੱਗਿਆ ਇਸ ਚੀਜ਼ ਦੇ ਬਾਰੇ?
4-5 ਦਿਨ ਹੋ ਗਏ ਵੀਰੇ ਪਤਾ ਲੱਗਿਆ। ਹੂੰ।
ਕਿੰਨਾ ਸ਼ੁਰੂ ਪਤਾ ਲੱਗਿਆ ਸੀਗਾ ਜੀ?
ਸਰਪੰਚ ਕੇ ਥਰੂ ਪਤਾ ਲੱਗਾ, ਸਰਪੰਚ ਪਰ ਵੀਡੀਓ ਆਈ ਥੀ, ਫਿਰ ਸਰਪੰਚ ਨੂੰ ਬਤਾਇਆ ਥਾ।
ਕੀ ਨਹੀਂ ਜਾਣੀ ਆਇਆ ਤਾਂ ਵੀਰੇ ਬਤਾਇਆ ਤੇ ਫਿਰ ਵੀਡੀਓ ਦੇਖ ਕੇ ਹੋਇਆ ਤੇਰੀ ਕਿ ਜੋ ਕੇ ਹੋ ਗਿਆ।
ਸੋ ਤੁਹਾਨੂੰ ਪਹਿਲਾਂ ਲੱਗਿਆ ਸੀਗਾ ਕਿ ਪੁਲਿਸ ਦੀ ਵਰਦੀ ਪਾਈ ਹੋਈ ਹੈਗੀ ਆ, ਤਾਂ ਤੁਹਾਨੂੰ ਪਹਿਲਾਂ ਕਹਿੰਦੇ ਖੁਸ਼ੀਆਂ ਮਨਾਈਆਂ ਪਿੰਡ ਦੇ ਵਿੱਚ?
ਦੇਖਿਆ ਜੀ, ਇਹ ਫੋਨ ਵਿੱਚ ਮੈਂ ਦੇਖਿਆ ਬਸ।
ਜੀ।
ਪਤਾ ਵੀਰੇ, ਇਹਨੂੰ ਕੁਛ ਨਹੀਂ ਪਤਾ ਹੈ।
ਨਹੀਂ, ਤੁਸੀਂ ਦੱਸੋ ਕਿ ਪਹਿਲਾਂ ਤੁਹਾਨੂੰ ਇਵੇਂ ਲੱਗਿਆ ਕਿ ਬਾਹਰਲੀ ਕੰਟਰੀ ਗਿਆ ਕਿ ਸ਼ਾਇਦ?
ਕਹਿ ਹੋ ਗਿਆ ਤਾਂ ਵੀਰੇ ਵੀ ਕੋਈ ਤਕਦੀਰ ਕਾ ਖੇਲ ਹੈ, ਕਿਸਮਤ ਹੈ, ਮਿਲ ਵੀ ਸਕਾ ਨੌਕਰੀ ਵੀ, ਕੋਈ ਪਤਾ ਨਹੀਂ ਪਰਮਾਤਮਾ ਕਿੱਧਰ ਤੇ ਕਿੱਧਰ ਕੇ ਕਰਾ ਦੇ। ਫਿਰ ਜਦ ਬਾਅਦ ਵਿੱਚ ਪਤਾ ਲੱਗਿਆ, ਫਿਰ ਦਿਮਾਗ ਖਰਾਬ ਹੋ ਗਿਆ ਵੀਰੇ।
ਉਦੋਂ ਕਹਿੰਦੇ ਪਿੰਡ ਦੇ ਵਿੱਚ ਕਾਫੀ ਖੁਸ਼ੀ ਮਨਾਈ ਸੀਗੀ ਕਿ ਸ਼ਾਇਦ ਕਿ ਬਾਹਰ ਜਾ ਕੇ।
ਹਾਂ, ਉਹ ਹੋਏ ਤੀ ਸਭ ਨੂੰ ਖੁਸ਼ੀ ਹੋਈ ਤੀ ਪਿੰਡ ਕਿਆਂ ਨੂੰ ਵੀ ਮਾਰੇ ਪਿੰਡ ਕਾ ਲੜਕਾ ਬਾਹਰ ਜਾ ਕੇ ਵੀ ਸਰਕਾਰੀ ਨੌਕਰੀ ਲੈ ਗਿਆ, ਵੀ ਸਭ ਨੂੰ ਗਰਵ ਜਿਹਾ ਹੋਇਆ ਤਾ। ਇਹ ਸਭ ਨੂੰ ਮਾਤਮ ਹੋ ਰਿਹਾ ਵੀ ਬਣ ਕੇ ਗਿਆ।
ਸੋ ਵੀਡੀਓ ਦੇ ਵਿੱਚ ਗੁਰਪ੍ਰੀਤ ਨਾਲ ਕਿੰਨੇ ਕੁ ਮੁੰਡੇ?
ਸੱਤ ਮੁੰਡੇ ਆ ਵੀਰੇ।
ਸੱਤੋਂ ਪੰਜਾਬ ਦੇ ਨੇ?
ਨਿਊ ਨਹੀਂ ਪਤਾ ਵੀਰੇ ਕਿੱਥੇ ਕਿੱਥੇ ਗਏ, ਰੱਬ ਨੂੰ ਪਤਾ।
ਹਰਿਆਣੇ ਦੇ ਹੋ ਜਾਂ ਪੰਜਾਬ ਦੇ ਹੋ।
ਉਹ ਰੱਬ ਨੂੰ ਪਤਾ ਵੀਰੇ, ਆਪਾਂ ਹੀ ਆਪਣੇ ਲੋ ਤੇ ਬਣਾ ਬਣਾ ਕੇ ਕਹੀ ਜਾਈ, ਉਸਕਾ ਕੋਈ ਫਾਇਦਾ ਨਹੀਂ। ਨਾ ਮੈਂ ਏਜੰਟ ਨੂੰ ਦੋਸ਼ ਦਿੰਦੀ, ਨਾ ਕਿਸੇ ਨੂੰ ਦੋਸ਼ ਨਹੀਂ ਦਿੰਦੀ ਮੈਂ। ਮੈਂ ਤਾਂ ਆਪਣੇ ਆਪ ਕਾ ਹੀ ਦੋਸ਼, ਮੇਰੀ ਤਕਦੀਰ ਕਾ ਦੋਸ਼ ਆ। ਮੈਂ ਕਿਸੇ ਕੇ
ਮਤਲਬ ਗਿਆ ਜੀ, ਗਿਆ ਤਾਂ ਹੋਣਾ ਗੁਰਪ੍ਰੀਤ, ਮਤਲਬ ਕਿ ਕੁਝ ਕਹਿ ਕੇ ਤਾਂ ਗਿਆ ਹੋਣਾ ਜਿਹੜੇ, ਕਿਉਂਕਿ ਆਪਣੇ ਦੋਸਤਾਂ ਨਾਲ ਗਿਆ ਸੀ ਜਾਂ ਇਕੱਲਾ ਹੀ ਘੁੰਮਣ ਗਿਆ ਸੀ ਤੁਸੀਂ?
ਬੱਚਿਆਂ ਦੀ ਸਲਾਹ ਕਾ ਵੀਰੇ ਕਿਸੇ ਨੂੰ ਨਹੀਂ ਪਤਾ ਹੁੰਦਾ। ਅੱਜ ਕੱਲ੍ਹ ਬੱਚੇ ਕਿਸੇ ਨੂੰ ਕੁਛ ਨਹੀਂ ਕਹਿੰਦੇ। ਮੇਰਾ ਬੱਚਾ ਮੈਨੂੰ ਕੁਛ ਨਹੀਂ ਬਤਾਉਂਦਾ, ਕਿਉਂ? ਮੈਂ ਹਾਂ ਦਿਲ ਕੀ ਮਰੀਜ਼, ਇਸ ਲਈ ਮੈਨੂੰ ਕੁਛ ਨਹੀਂ ਬਤਾਉਂਦਾ ਹੈ। ਉਹ ਜਿੱਦਣ ਦਾ ਮੇਰਾ ਭਤੀਜਾ ਮਰਿਆ ਤਾਂ ਜਦ ਕਾ ਤਾਂ ਮੈਨੂੰ ਕੁਛ ਨਹੀਂ ਬਤਾਉਂਦਾ ਹੈ। ਮੇਰੇ ਭਾਈ ਪਾ ਇੱਕੇ ਲੜਕਾ ਤਾ, ਜਦ ਪਿੱਛੇ ਮੇਰਾ ਦਿਮਾਗ ਨਹੀਂ ਸੈੱਟ ਰਹਿੰਦਾ।
ਸੋ ਹੁਣ ਜਿਹੜਾ ਹੈਗਾ ਗੁਰਪ੍ਰੀਤ ਦੀ ਨਾਲ ਗੱਲ ਹੋਈ ਤੁਹਾਡੀ ਲਾਸਟ ਵਾਰੀ ਟਾਈਮ ਕਦ ਹੋਈ ਹੈ ਜੀ?
ਸ਼ਾਮ ਨੂੰ ਹੋਈ ਤੀ। ਵੈਸੇ ਕਹਿ ਰਿਹਾ ਤਾ ਵੀ ਮਾਂ ਮੈਂ ਠੀਕ ਹਾਂ, ਗੱਲ ਕਰ ਲਿਆ। ਮੈਂ ਉਹ ਨਹੀਂ ਕਹਿੰਦੀ ਵੀ ਨਹੀਂ ਕਰਦਾ, ਕਰ ਲਿਆ, ਕਹਦਾ ਮਾਂ ਮੈਂ ਠੀਕ ਹਾਂ ਬਸ। ਵੀ ਮੇਰੇ ਤੋਂ ਇਹ ਬੇਨਤੀ ਹੈ ਵੀ ਮੇਰਾ ਬੇਟਾ ਵਾਪਿਸ ਆ ਜਾਏ ਬਸ।
ਕੋਈ ਸਰਕਾਰੀ ਅਫਸਰ ਨਾਲ, ਕਿਸੇ ਨਾਲ, ਕੋਈ ਮੰਤਰੀ ਨਾਲ, ਕਿਸੇ ਪੰਜਾਬ ਸਰਕਾਰ ਦੇ ਨੁਮਾਇੰਦੇ ਨਾਲ ਕੋਈ ਗੱਲ ਹੋਈ ਤੁਹਾਡੀ?
ਨਹੀਂ, ਕਿਸੇ ਗੱਲ ਨਹੀਂ ਹੋਈ। ਮੇਰੀ ਗੱਲ ਨਹੀਂ ਹੋਈ, ਇਸਕੇ ਡੈਡੀ ਕੀ ਹੋਈ ਹੋ ਕਿਸੇ ਗੱਲੋਂ, ਮੈਨੂੰ ਪਤਾ ਨਹੀਂ ਹੈ। ਠੀਕ ਹੈ ਨਾ, ਵੀ ਮੇਰੇ ਗੱਲ ਕਿਸੇ ਕੀ ਨਹੀਂ ਹੋਈ।